ਆ ਦੇ ਉਂਡਾ ਰੁੰਡਾ ਨਹੀਂ ਦਿੱਤਾ।
ਤੇਰੇ ਸਾਤੋਂ ਗਏ ਨੇ ਮੁੱਕ,
ਉਹ ਬੀਬੀ ਐਵੇਂ ਮਾੜਾ ਜਿਹਾ ਨਾ ਦੇਖੀ, ਉਹਦੇ ਸਟੀਲ ਵਰਗਾ ਪਿਆ ਮੈਂ।
ਤੇਰੇ ਸਾਤੋਂ ਗਏ ਨੇ ਮੁੱਕ, ਹੁਣ ਵੱਟੀ ਰੱਖੀ ਚੁੱਪ।
ਅੱਛਾ,
ਤੇਰੇ ਸਾਤੋਂ ਗਏ ਨੇ ਮੁੱਕ, ਹੁਣ ਵੱਟੀ ਰੱਖੀ ਚੁੱਪ। ਸਾਤੋਂ ਗਏ ਨੇ ਮੁੱਕ, ਹੁਣ ਵੱਟੀ ਰੱਖੀ ਚੁੱਪ। ਤੋੜਾ ਭੀਮ ਬਿਨਾਂ ਜਿਉਂਦਾ ਨਹੀਂ ਰਹਿਣਾ। ਖਾਦੀ ਹੋਵੇ ਚੋਂ ਵਰਗਾ ਨੀ ਉਹਦਾ ਕੋਡੀਆਂ ਨਕਮਾ ਟੁੱਟ ਪੈਣਾ। ਖਾਦੀ ਹੋਵੇ ਚੋਂ ਵਰਗਾ ਨੀ ਉਹਦਾ ਕੋਡੀਆਂ ਨਕਮਾ ਟੁੱਟ ਪੈਣਾ।
ਹਾਏ ਨੀ ਤੈਨੂੰ ਵਹਿਮ ਦੀ ਬਿਮਾਰੀ, ਤੈਨੂੰ ਵਹਿਮ ਦੀ ਬਿਮਾਰੀ, ਤੈਨੂੰ ਵਹਿਮ ਦੀ ਬਿਮਾਰੀ, ਐਵੇਂ ਜਾਨੀ ਏ ਵਿਚਾਰੀ।
ਨਾ ਨਾ
ਹਾਏ ਨੀ ਤੈਨੂੰ ਵਹਿਮ ਦੀ ਬਿਮਾਰੀ, ਐਵੇਂ ਜਾਨੀ ਏ ਵਿਚਾਰੀ, ਪੈਣ ਘੁੱਗੀਆਂ ਪੱਟਾਂ ਦੇ ਵਿੱਚ ਮੇਰੇ।
ਬੱਲੇ
ਦੋ ਮਣ ਢਾਈ ਸੇਰ ਦੀ ਨੀ ਜੱਟ ਰੋਜ਼ ਮੂੰਗਲੀ ਫੇਰੇ, ਦੋ ਮਣ ਢਾਈ ਸੇਰ ਦੀ ਨੀ ਜੱਟ ਰੋਜ਼ ਮੂੰਗਲੀ ਫੇਰੇ, ਦੋ ਮਣ ਢਾਈ ਸੇਰ ਦੀ ਨੀ ਜੱਟ ਰੋਜ਼ ਮੂੰਗਲੀ ਫੇਰੇ।
ਨਹੀਂ ਨਹੀਂ, ਜਾ ਜਾ। ਤੇਰੇ ਸਾਤੋਂ ਗਏ ਨੇ ਮੁੱਕ, ਹੁਣ ਵੱਟੀ ਰੱਖੀ ਚੁੱਪ। ਸਾਤੋਂ ਗਏ ਨੇ ਮੁੱਕ, ਹੁਣ ਵੱਟੀ ਰੱਖੀ ਚੁੱਪ। ਤੋੜਾ ਭੀਮ ਬਿਨਾਂ ਜਿਉਂਦਾ ਨਹੀਂ ਰਹਿਣਾ। ਖਾਦੀ ਹੋਵੇ ਚੋਂ ਵਰਗਾ ਨੀ ਉਹਦਾ ਕੋਡੀਆਂ ਨਕਮਾ ਟੁੱਟ ਪੈਣਾ। ਖਾਦੀ ਹੋਵੇ ਚੋਂ ਵਰਗਾ ਨੀ ਉਹਦਾ ਕੋਡੀਆਂ ਨਕਮਾ ਟੁੱਟ ਪੈਣਾ।
ਹਾਏ ਨੀ ਤੈਨੂੰ ਵਹਿਮ ਦੀ ਬਿਮਾਰੀ, ਤੈਨੂੰ ਵਹਿਮ ਦਾ ਬਿਮਾਰਾ, ਤੈਨੂੰ ਵਹਿਮ ਦੀ ਬਿਮਾਰੀ, ਐਵੇਂ ਜਾਨੀ ਏ ਵਿਚਾਰੀ, ਪੈਣ ਘੁੱਗੀਆਂ ਪੱਟਾਂ ਦੇ ਵਿੱਚ ਮੇਰੇ।
ਓਏ ਹੋਏ,
ਦੋ ਮਣ ਢਾਈ ਸੇਰ ਦੀ ਨੀ ਜੱਟ ਰੋਜ਼ ਮੂੰਗਲੀ ਫੇਰੇ, ਦੋ ਮਣ ਢਾਈ ਸੇਰ ਦੀ ਨੀ ਜੱਟ ਰੋਜ਼ ਮੂੰਗਲੀ ਫੇਰੇ।
ਮਿਲੇ ਜਰਾ ਮਾਵਾ ਤੈਨੂੰ ਉੱਠ ਤੈਨੂੰ ਤੜਕੇ, ਬੈਠ ਜਾਣਾ ਮੌਤ ਦੇ ਕਨੇੜੇ ਉੱਤੇ ਚੜ ਕੇ।
ਅੱਛਾ ਹਾਂ,
ਮਿਲੇ ਜਰਾ ਮਾਵਾ ਤੈਨੂੰ ਉੱਠ ਤੈਨੂੰ ਤੜਕੇ, ਬੈਠ ਜਾਣਾ ਮੌਤ ਦੇ ਕਨੇੜੇ ਉੱਤੇ ਚੜ ਕੇ। ਅੱਖਾਂ ਘੁੱਗੂ ਵਾਂਗੂ ਮੀਚੇ, ਮਸ ਖਾਣ ਨੂੰ ਕੜੀ ਸੇ, ਹੱਡ ਖਿੰਡ ਕੇ ਬਣ ਗਿਆ ਛੈਣਾ। ਖਾਦੀ ਹੋਵੇ ਸੌ ਵਰਗਾ ਨੀ ਉਹਦਾ ਕੋਡੀਆਂ ਨਕਮਾ ਟੁੱਟ ਪੈਣਾ। ਖਾਦੀ ਹੋਵੇ ਸੌ ਵਰਗਾ ਨੀ ਉਹਦਾ ਕੋਡੀਆਂ ਨਕਮਾ ਟੁੱਟ ਪੈਣਾ।
ਉਹ ਪਤਲਾ ਸਰੀਰ ਪਰ, ਪਤਲਾ ਸਰੀਰ ਪਰ ਜੱਟ ਲੋਹੇ ਵਰਗਾ, ਹੱਥ ਨਾ ਕੀ ਪਾਉਂਦਾ ਪਿੰਡ ਸਾਰਾ ਮੈਥੋਂ ਡਰਦਾ।
ਹਾਂ, ਕੋਈ ਨਹੀਂ ਡਰਦੇ,
ਉਹ ਪਤਲਾ ਸਰੀਰ ਪਰ ਜੱਟ ਲੋਹੇ ਵਰਗਾ, ਹੱਥ ਨਾ ਕੀ ਪਾਉਂਦਾ ਪਿੰਡ ਸਾਰਾ ਮੈਥੋਂ ਡਰਦਾ।
ਕੋਈ ਵੀ ਨਹੀਂ ਡਰਦਾ।
ਉਹ ਜਿਹਦੇ ਵੱਜ ਜਾਵੇ ਇੱਕ, ਉਹ ਜਿਹਦੇ ਵੱਜ ਜਾਵੇ ਇੱਕ, ਨੀ ਜਾਂਦਾ ਥਾਂ ਟਿਕ, ਨਾ ਕੋਈ ਖੜਦਾ ਬਰਾਬਰ ਮੇਰੇ।
ਬੱਲੇ
ਦੋ ਮਣ ਢਾਈ ਸੇਰ ਦੀ ਨੀ ਜੱਟ ਰੋਜ਼ ਮੂੰਗਲੀ ਫੇਰੇ।
ਫੜ ਕੇ ਫੋਕੀਆਂ ਹੀ ਮਾਰੇ, ਸੂਰੇ ਸੋਟੀ ਦੇ ਸਹਾਰੇ, ਖੋਰੇ ਮਰਦ ਨੂੰ ਕਦੋਂ ਤੂੰ ਲੈਣਾ।
ਖਾਧੀ ਹੋਵੇ ਚੋਂ ਵਰਗਾ ਨੀ, ਉਹਦਾ ਕੌਡੀਆਂ ਨਾ ਕੰਮਾਂ ਟੁੱਟ ਪੈਣਾ। ਖਾਧੀ ਹੋਵੇ ਚੋਂ ਵਰਗਾ ਨੀ, ਉਹਦਾ ਕੌਡੀਆਂ ਨਾ ਕੰਮਾਂ ਟੁੱਟ ਪੈਣਾ।
ਓ ਮਲ ਕੇ ਪੱਟਾਂ ਨੂੰ ਨਿੱਤ, ਮਲ ਕੇ ਪੱਟਾਂ ਨੂੰ ਤੇਲ ਬੈਠਕਾਂ ਮੈਂ ਮਾਰਦਾ, ਚੱਕ ਸੋਥੜੇ 'ਚ Chamkila ਨਹੀਂ ਹਾਰਦਾ। ਓ ਮਲ ਕੇ ਪੱਟਾਂ ਨੂੰ ਤੇਲ ਬੈਠਕਾਂ ਮੈਂ ਮਾਰਦਾ, ਚੱਕ ਸੋਥੜੇ 'ਚ Chamkila ਨਹੀਂ ਹਾਰਦਾ, ਨੀ ਦੁੱਗਰੀ ਦੇ ਵਿੱਚ Chamkila ਨਹੀਂ ਹਾਰਦਾ। ਢੋਲ ਪਿੰਡ 'ਚ ਵਜਾਉਣਾ, ਢੋਲ ਪਿੰਡ 'ਚ ਵਜਾਉਣਾ, ਢੋਲ ਪਿੰਡ 'ਚ ਵਜਾਉਣਾ, ਵੇਖੀ ਕੱਲ ਨੂੰ ਮੈਂ ਟਾਉਣਾ।
ਹੈਂ?
ਹਾਏ ਨੀ ਢੋਲ ਪਿੰਡ 'ਚ ਵਜਾਉਣਾ, ਓ ਢੋਲ ਪਿੰਡ 'ਚ ਵਜਾਉਣਾ, ਵੇਖੀ ਕੱਲ ਨੂੰ ਮੈਂ ਟਾਉਣਾ, ਜਾਣਾ ਦਾਰੇ ਨਾਲ ਘੋਲਣ ਸਵੇਰੇ।
ਬੱਲੇ।
ਦੋ ਮਣ ਢਾਈ ਸੇਰ ਦੀ ਨੀ ਜੱਟ ਰੋਜ਼ ਮੂੰਗਲੀ ਫੇਰੇ।
ਖਾਧੀ ਹੋਵੇ ਚੋਂ ਵਰਗਾ ਨੀ, ਉਹਦਾ ਕੌਡੀਆਂ ਨਾ ਕੰਮਾਂ ਟੁੱਟ ਪੈਣਾ।
ਹਾਏ ਦੋ ਮਣ ਢਾਈ ਸੇਰ ਦੀ ਨੀ ਜੱਟ ਰੋਜ਼ ਮੂੰਗਲੀ ਫੇਰੇ।
ਉਹਦਾ ਕੌਡੀਆਂ ਨਾ ਕੰਮਾਂ ਟੁੱਟ ਪੈਣਾ।
ਦੋ ਮਣ ਢਾਈ ਸੇਰ ਦੀ ਨੀ ਜੱਟ ਰੋਜ਼ ਮੂੰਗਲਾ ਫੇਰੇ।
ਖਾਧੀ ਹੋਵੇ ਚੋਂ ਵਰਗਾ ਨੀ, ਉਹਦਾ ਕੌਡੀਆਂ ਨਾ ਕੰਮਾਂ ਟੁੱਟ ਪੈਣਾ।
ਦੋ ਮਣ ਢਾਈ ਸੇਰ ਦੀ ਨੀ ਜੱਟ ਰੋਜ਼ ਮੂੰਗਲੀ ਫੇਰੇ।
ਖਾਧੀ ਹੋਵੇ ਚੋਂ ਵਰਗਾ ਨੀ, ਉਹਦਾ ਕੌਡੀਆਂ ਨਾ ਕੰਮਾਂ ਟੁੱਟ ਪੈਣਾ। ਖਾਧੀ।